Riyasat News ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਤੋਂ ਨਵਾਂ ਪੋਡਕਾਸਟ ਲੈ ਕੇ ਮੈਂ ਗਗਨਦੀਪ ਸਿੰਘ ਅਨੰਦਪੁਰੀ ਹਾਜ਼ਰ ਹੈ। ਅੱਜ ਅਸੀਂ ਗੱਲਬਾਤ ਕਰਾਂਗੇ Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜੋ ਡਾਵਾਂਡੋਲ ਹੋਈ ਹੈ। Punjab ਦੇ ਵਿੱਚ ਹਰ ਰੋਜ਼ ਜਿਹੜੇ ਨੇ ਫਿਰੌਤੀਆਂ ਦੇ ਮਾਮਲੇ ਮੰਗਣ ਦੇ ਜਿਹੜੇ ਹਨ ਉਹ ਸਾਹਮਣੇ ਆ ਰਹੇ ਨੇ, ਲੁੱਟਾਂ ਖੋਹਾਂ ਜਿਹੜੀਆਂ ਨੇ ਹੋ ਰਹੀਆਂ ਨੇ ਦਿਨ ਬ ਦਿਨ। ਜਿਹੜਾ ਆ ਕਦੀ ਕਿਸੇ ਦੇ ਪਰਸ ਖੋਹ ਲਿਆ ਜਾਂਦਾ ਆ, ਕਦੀ ਕਿਸੇ ਦੀ ਚੈਨੀ ਲੁੱਟ ਲਈ ਜਾਂਦੀ ਹੈ, ਤਾਂ ਸ਼ਰੇਆਮ ਬਾਜ਼ਾਰ ਦੇ ਵਿੱਚ ਚਿੱਟੇ ਦਿਨ ਜਿਹੜੇ ਨੇ ਉਹ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਜਿਹੜੇ ਨੇ ਉਹ ਆਏ ਨੇ। ਸੋ ਇਸ ਦੇ ਉੱਤੇ ਜਿਹੜੀ ਆ ਅਸੀਂ ਵਿਚਾਰ ਚਰਚਾ ਕਰਾਂਗੇ। ਅੱਜ ਦਾ ਸਾਡਾ ਮੁੱਦਾ Punjab ਦੀ ਅਮਨ ਕਾਨੂੰਨ ਨੂੰ ਲੈ ਕੇ ਆ। ਮੇਰੇ ਨਾਲ ਮੇਰੇ ਸਹਿਯੋਗੀ ਖਹਿਰਾ ਸਾਹਿਬ, ਆਓ ਸਵਾਗਤ ਕਰਦੇ ਹਾਂ ਤੇ ਇਸ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਅੱਜ ਕੱਲ੍ਹ ਜੋ Punjab ਦੇ ਹਾਲਾਤ ਨੇ, ਗੱਲ ਕਰਾਂਗੇ ਅਮਨ ਕਾਨੂੰਨ ਦੀ।
ਜੀ
ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ, ਚਿੱਟੇ ਦਿਨ ਜਿਹੜੇ ਨੇ ਲੁਟੇਰੇ ਆਉਂਦੇ ਨੇ, ਚਾਹੇ ਉਹ ਪਟਿਆਲੇ ਦੀ ਗੱਲ ਕਰ ਲਈਏ ਅਸੀਂ, ਚਾਹੇ ਉਹ ਅੰਮ੍ਰਿਤਸਰ ਦੀ ਗੱਲ ਕਰ ਲਈਏ, ਕਿਤੇ ਵੀ ਕੋਈ ਵੀ ਜ਼ਿਲ੍ਹਾ ਇੱਦਾਂ ਦਾ ਹੈ ਨਹੀਂ ਗਾ ਜਿਹੜਾ ਉਹਦੇ ਵਿੱਚ ਨਾਮ ਸ਼ਾਮਲ ਨਹੀਂ ਹੈ। ਕਿਵੇਂ ਵੇਖਦੇ ਹੋ ਤੁਸੀਂ ਵੀ ਇਹ ਜੋ ਇੱਕ Punjab ਦਾ ਮਾਹੌਲ ਬਣ ਗਿਆ? ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਇੱਦਾਂ ਦਾ ਮਾਹੌਲ ਜਿਹੜਾ ਆ ਯੂਪੀ ਦੇ ਵਿੱਚ ਹੁੰਦਾ ਹੈ ਨਾ ਜੀ, ਅਤੇ ਉਹੀ ਹੁਣ ਮਾਹੌਲ ਜਿਹੜਾ Punjab ਦੇ ਵਿੱਚ ਮਿਲ ਗਿਆ, ਕਿਵੇਂ ਵੇਖਦੇ ਹੋ ਇਹਨੂੰ?
ਹੂੰ ਜੀ ਜੀ। ਗਗਨ ਜੀ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗਾ ਕਿ ਜਿਹੜੀ ਤੁਸੀਂ ਲੁੱਟਾਂ ਖੋਹਾਂ ਦੀ ਗੱਲ ਕੀਤੀ ਆ, ਜੇ ਉਹ ਤੋਂ ਪਰੇ ਹਟ ਕੇ ਦੇਖੀਏ ਤਾਂ ਥੋੜ੍ਹੇ ਦਿਨ ਪਹਿਲਾਂ ਇੱਕ ਜੰਡਿਆਲਾ ਗੁਰੂ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਜੰਮ ਕੇ ਹੱਲਾ ਕੀਤਾ ਜਾਂਦਾ, ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਆ, ਲਗਾਤਾਰ ਭੰਨ ਤੋੜ ਕੀਤੀ ਜਾਂਦੀ ਆ ਅਤੇ ਜਿਹੜਾ ਪ੍ਰਸ਼ਾਸਨ ਸੀ ਮੌਕੇ 'ਤੇ ਖੜ੍ਹ ਕੇ ਦੇਖਦਾ।
ਹੂੰ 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 ਹੂੰ
ਇਹਨਾਂ ਚੀਜ਼ਾਂ ਨੇ ਸਾਡੇ ਜਿਹੜਾ Punjab ਦਾ ਮਾਹੌਲ ਆ ਮੇਰੇ ਹਿਸਾਬ ਨਾਲ ਜ਼ਿਆਦਾ ਖਰਾਬ ਕਰਤਾ।
ਹੂੰ
ਜੇ ਗੱਲ ਕਰ ਲਈਏ ਲੁੱਟਾਂ ਖੋਹਾਂ ਦੀ, ਤਾਂ ਅੱਜ ਕੱਲ੍ਹ ਲੁੱਟਾਂ ਖੋਹਾਂ ਦਾ ਜਿਹੜਾ ਸਿਲਸਿਲਾ ਇੰਨਾ ਕੁ ਵੱਧ ਗਿਆ ਕਿ ਇੱਕ ਮੈਂ ਵੀਡੀਓ ਦੇਖਦਾ ਸੀ ਸੋਸ਼ਲ ਮੀਡੀਆ 'ਤੇ ਅਤੇ ਸ਼ਾਇਦ ਉਹ ਆਪਣੇ ਚੈਨਲ 'ਤੇ ਵੀ ਪਈ ਆ।
ਹੂੰ ਹੂੰ
ਇੱਕ ਬਜ਼ੁਰਗ ਬੀਬੀ ਹੈ, ਉਹਨੂੰ ਮੁੰਡਾ ਮਿਲਣ ਆਉਂਦਾ, ਪੈਰੀਂ ਹੱਥ ਲਾਉਂਦਾ, ਆਸੇ ਪਾਸੇ ਦੇਖਦਾ, ਜਦੋਂ ਕੋਈ ਨਹੀਂ ਦੀਂਦਾ ਤਾਂ ਕੰਨਾਂ 'ਚੋਂ ਵਾਲੀਆਂ ਲਾਹ ਕੇ ਭੱਜ ਜਾਂਦਾ।
ਹੂੰ ਹੂੰ
ਇਹ ਜਿਹੜਾ Punjab ਪੁਲਿਸ ਦਾ ਪ੍ਰਸ਼ਾਸਨ ਦਾ ਡਰ ਸੀ, ਇਹ ਚੋਰਾਂ ਦੇ ਮਨ ਦੇ ਵਿੱਚੋਂ ਮੇਰੇ ਹਿਸਾਬ ਨਾਲ ਬਿਲਕੁਲ ਖਤਮ ਹੋ ਚੁੱਕਿਆ।
ਹੂੰ
ਆਏ ਦਿਨ ਇੱਦਾਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਆਏ ਦਿਨ ਇੱਦਾਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ।
ਹੂੰ
ਆਖਰ ਪ੍ਰਸ਼ਾਸਨ, ਕਹਿ ਦਈਏ ਕਿ ਪ੍ਰਸ਼ਾਸਨ ਦੀ ਢਿੱਲ ਨਹੀਂ ਵੀ ਕਹਿ ਸਕਦੇ ਇੱਥੇ, ਪਰ ਚੋਰਾਂ ਦਾ ਬੇਖੌਫ ਹੋਣਾ ਕਹਿ ਸਕਦੇ ਹਾਂ, ਲੁਟੇਰਿਆਂ ਦਾ ਬੇਖੌਫ ਹੋਣਾ ਕਹਿ ਸਕਦੇ ਹਾਂ।
ਹੂੰ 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 ਹੂੰ
ਪ੍ਰਸ਼ਾਸਨ ਕਿਤੇ ਨਾ ਕਿਤੇ ਹਰ ਰੋਜ਼ ਫੜਿਆ ਵੀ ਜਾਂਦਾ ਹੈ ਨਾ, ਕਰੋੜਾਂ ਰੁਪਈਆ ਫੜਿਆ ਜਾਂਦਾ ਹਰ ਰੋਜ਼, ਲੁਟੇਰਿਆਂ ਨੂੰ ਫੜਿਆ ਜਾਂਦਾ, ਕੋਈ ਗਰੋਹ ਫੜਿਆ ਜਾਂਦਾ, ਕੋਈ 10 ਬੰਦੇ ਫੜੇ ਜਾਂਦੇ ਆ, ਕੋਈ 10 15 ਬੰਦੇ ਫੜੇ ਜਾਂਦੇ ਹਨ, ਇੱਦਾਂ ਬਹੁਤ ਲੁਟੇਰੇ ਫੜੇ ਜਾਂਦੇ ਨੇ, ਹਨਾ।
ਹੂੰ ਹੂੰ
ਪਰ ਕਹਿ ਦਈਏ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਢਿੱਲ ਜ਼ਰੂਰ ਦਿਖਾਈ ਦਿੰਦੀ ਆ ਕਿ ਜਿਹੜੇ ਇੱਦਾਂ ਦੇ ਮਸਲੇ ਨੇ ਉਹ ਬਹੁਤ ਜ਼ਿਆਦਾ, ਬਹੁਤ ਹੱਦ ਤੱਕ ਵੱਧ ਗਏ ਨੇ।
ਹੂੰ ਹੂੰ ਹੂੰ
ਗਲੀਆਂ ਮੁਹੱਲਿਆਂ ਦੇ ਵਿੱਚ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ ਉਹ ਸੁਰੱਖਿਅਤ ਨਹੀਂ ਹੈਗੀਆਂ, ਗੇਟਾਂ ਦੇ ਵਿੱਚੋਂ ਲਾਹ ਕੇ ਜਾਂਦੇ ਨੇ ਹੁਣ ਤਾਂ। ਇਹਦਾ ਮਤਲਬ ਕਿ ਅਸੀਂ ਆਪਣੀਆਂ ਬੀਬੀਆਂ ਭੈਣਾਂ ਨੂੰ ਅੰਦਰ ਵਾੜ ਕੇ ਰੱਖੀਏ, ਅੰਦਰ ਤਾੜ ਕੇ ਰੱਖੀਏ, ਜਾਂ ਫਿਰ ਉਹ ਜਿਹੜਾ ਆਪਣਾ ਕੋਈ ਕਹਿ ਦਈਏ ਕਿ ਗਹਿਣਾ ਟੂਮ ਛੱਲਾ ਉਹ ਪਾਉਣੋਂ ਹੀ ਹਟ ਜਾਣ, ਜਾਂ ਫਿਰ ਅਸੀਂ ਕਹਿ ਦਈਏ ਕਿ ਸਾਡੀਆਂ ਬੀਬੀਆਂ ਨੂੰ ਇੰਨੇ ਕੁ ਕਾਬਲ ਬਣਾਈਏ ਵੀ ਕੋਈ ਅੱਖ ਚੱਕ ਕੇ ਦੇਖ ਨਾ ਸਕੇ,
ਹੂੰ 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 ਬਿਲਕੁਲ, ਹੂੰ ਦੇਖ ਨਾ ਸਕੇ। ਫਿਰੋਜ਼ਪੁਰ ਦੇ ਵਿੱਚ ਵੀ ਮਾਮਲਾ ਜਿਹੜਾ ਤੁਸੀਂ ਪਿਛਲੇ ਦਿਨੀ ਆਪਾਂ ਦੇਖਿਆ ਸੀਗਾ, ਜਿਸ ਤਰ੍ਹਾਂ ਕਿ ਉਹ ਲੜਕੀ ਦਾ ਵਿਆਹ ਸੀਗਾ ਤੇ ਵਿਆਹ ਦੇ ਉੱਤੇ ਉਹ ਖਰੀਦਦਾਰੀ ਕਰਨ ਗਏ ਸੀ, ਜਾਂ ਕਿਸੇ ਨੂੰ ਵੀ ਮੰਨ ਲਓ ਵੀ ਭਿਣਕ ਲੱਗਦੀ ਆ ਤਾਂ ਉਹ ਹਮਲਾ ਕਰ ਦਿੰਦੇ ਨੇ।
ਜੀ ਜੀ। ਇੱਕ ਤੁਸੀਂ ਖਬਰ ਦੇਖੀ ਹੋਣੀ ਆ ਕਿ ਇੱਕ ਬਜ਼ੁਰਗ, ਸ਼ਾਇਦ ਉਹਨਾਂ ਦੇ ਘਰ ਕੋਈ ਵਿਆਹ ਸੀਗਾ, ਤੁਸੀਂ ਵਿਆਹ ਦੀ ਗੱਲ ਛੇੜੀ ਹੈ, ਅਤੇ ਉਹ ਬਜ਼ੁਰਗ ਬੈਂਕ ਦੇ ਵਿੱਚੋਂ 5 ਲੱਖ ਰੁਪਏ ਕੱਢ ਕੇ ਲਿਆਉਂਦੇ ਨੇ ਅਤੇ ਹੱਥ ਦੇ ਵਿੱਚ ਝੋਲਾ ਫੜਿਆ ਹੋਇਆ ਸੀ।
ਹੂੰ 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 ਹੂੰ
ਜਦੋਂ ਉਹ ਆਪਣਾ ਗੇਟ ਵੜਨ ਲੱਗਦੇ ਨੇ, ਆਪਣੇ ਘਰ ਦਾ ਦਰਵਾਜ਼ਾ ਵੜਨ ਲੱਗਦੇ ਨੇ, ਤਾਂ ਇੱਕ ਮੋਟਰਸਾਈਕਲ 'ਤੇ ਆਉਂਦਾ ਬੰਦਾ, ਹੈਲਮਟ ਪਾਇਆ ਹੁੰਦਾ, ਹੱਥ 'ਚੋਂ ਝੋਲਾ ਖੋਹ ਕੇ ਲੈ ਜਾਂਦਾ।
ਹੂੰ ਹੂੰ
ਅਤੇ ਯਾਰ ਇੱਦਾਂ ਦੇਖੋ ਵੀ ਉਹ ਜਾਂ ਤਾਂ ਬੈਂਕ ਤੋਂ ਪਿੱਛਾ ਕਰਦਾ ਹੋਣਾ, ਜਾਂ ਫਿਰ ਬੈਂਕ ਕਿਸੇ ਮੁਲਾਜ਼ਮ ਨੇ ਦੱਸਿਆ ਹੋਣਾ ਵੀ ਇਹ ਬੰਦਾ 5 ਲੱਖ ਰੁਪਏ ਕਢਾ ਕੇ ਲੈ ਕੇ ਗਿਆ।
ਹੂੰ ਹੂੰ
ਕਿਤੋਂ ਨਾ ਕਿਤੋਂ ਤਾਂ ਉਹਨੂੰ ਪਤਾ ਲੱਗਿਆ ਕਿ ਜਿਹੜਾ ਘਰ ਦੇ ਦਰਵਾਜ਼ੇ ਦੇ ਵਿੱਚੋਂ ਖੋਹ ਕੇ ਲੈ ਕੇ ਗਿਆ। ਯਾਰ ਦੇਖੋ ਕਿੱਡਾ ਜਿਗਰਾ ਵੱਧ ਗਿਆ ਚੋਰਾਂ ਦਾ, ਲੁਟੇਰਿਆਂ ਦਾ, ਇਹਨਾਂ ਦਾ, ਕਿ ਘਰ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਨੇ ਉਹ ਸੁਰੱਖਿਅਤ ਨਹੀਂ ਹੈਗੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ, ਸਹੀ ਗੱਲ ਹੈ। ਖਹਿਰਾ ਸਾਹਿਬ, ਜੇਕਰ ਪੁਲਿਸ ਪ੍ਰਸ਼ਾਸਨ ਇੱਥੇ ਸਖਤਾਈ ਦਿਖਾਉਂਦਾ ਤਾਂ ਲੋਕ ਫਿਰ ਵੀ ਨਾਰਾਜ਼ ਨੇ। ਜੇ ਹੁਣ ਜਿਹੜੀ ਆ ਥੋੜ੍ਹੀ ਜਿਹੀ ਢਿੱਲ ਹੈਗੀ ਆ ਤਾਂ ਫਿਰ ਵੀ ਜਿਹੜੇ ਲੋਕ ਇਹ ਤੋਂ ਵੀ ਖੁਸ਼ ਨਹੀਂ ਹੈ, ਤੇ ਕੀ ਕਹੋਗੇ ਇਸ ਦੇ ਬਾਰੇ?
ਮੈਂ ਤੈਨੂੰ ਇਹੀ ਚੀਜ਼ ਕਹੂੰਗਾ ਕਿ ਆਰੀ ਦੇ ਇੱਕ ਪਾਸੇ ਦੰਦੇ ਹੁੰਦੇ ਨੇ, ਜਹਾਨ ਦੇ ਦੋਨੇ ਪਾਸੇ, ਹੈ ਨਾ।
ਦੋਨੇ ਪਾਸੇ ਹੁੰਦੇ ਨੇ।
ਅਤੇ ਇੱਕ ਬੰਦਾ ਨਾ ਮਕਾਨ ਪਾਉਂਦਾ, ਉਹ ਪਹਿਲਾਂ ਉੱਦਾਂ ਹੀ ਪਿਆ ਸੀ ਮਕਾਨ, ਉਹ ਦਰਵਾਜ਼ਾ ਨਹੀਂ ਲਾਉਂਦਾ, ਅਤੇ ਉਹ ਲੰਘਦਾ ਵੜਦਾ ਉਹਨੂੰ ਹਰੇਕ ਬੰਦਾ ਕਹਿੰਦਾ ਕਿ ਯਾਰ ਇਹਨੂੰ ਦਰਵਾਜ਼ਾ ਤਾਂ ਲਵਾ ਲਾ, ਤਾਂ ਇੰਨਾ ਸੋਹਣਾ ਘਰ ਪਾ ਲਿਆ, ਦਰਵਾਜ਼ਾ ਨਹੀਂ ਲਵਾਇਆ।
ਹੂੰ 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 ਹੂੰ
ਉਹ ਹਰੇਕ ਬੰਦਾ ਉਹਨੂੰ ਟੋਕ ਕੇ ਜਾਂਦਾ ਸੀ।
ਹੂੰ ਹੂੰ
ਅਤੇ ਉਹ ਬੰਦੇ ਨੇ ਵਧੀਆ ਪੈਸਾ ਖਰਚ ਕੇ ਬਹੁਤ ਸੋਹਣਾ ਜਿਹੜਾ ਦਰਵਾਜ਼ਾ ਉਹਨੂੰ ਲਵਾਇਆ, ਅਤੇ ਬਾਅਦ 'ਚ ਹਰੇਕ ਉਹਨੂੰ ਲੰਘਦਾ ਵੜਦਾ ਕਹਿੰਦਾ ਯਾਰ ਜ਼ਿਆਦਾ ਪੈਸੇ ਲਾਤੇ, ਪੈਸੇ ਘੱਟ ਲਾਉਣੇ ਸੀ, ਦਰਵਾਜ਼ਾ ਜ਼ਿਆਦਾ ਵਧੀਆ ਬਣਵਾ ਲਿਆ, ਜ਼ਿਆਦਾ ਹੈਵੀ ਬਣਵਾ ਲਿਆ।
ਹੂੰ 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 ਹੂੰ
ਯਾਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਪਾਸੇ ਰਹਿਣ ਤਾਂ ਦਿਓ ਨਾ।
ਹੂੰ
ਜੇ ਹੁਣ ਜ਼ਿਆਦਾ ਸਖਤਾਈ ਕਰਦੀ ਆ ਤਾਂ ਉਹਨਾਂ 'ਤੇ ਸਵਾਲ ਚੱਕੇ ਜਾਂਦੇ ਨੇ ਕਿ ਜੀ ਇਹ ਹੁਣ ਦੁਬਾਰਾ ਮੁੰਡੇ ਮਾਰਨੇ ਸ਼ੁਰੂ ਕਰਤੇ ਇਹਨਾਂ ਨੇ, ਗੈਂਗਸਟਰ ਵਾਰਾਂ ਦੁਬਾਰਾ ਸ਼ੁਰੂ ਕਰਤੀਆਂ।
ਹੂੰ
ਜੇ ਹੁਣ ਉਹ ਢਿੱਲ ਛੱਡਦੇ ਆ ਤਾਂ ਫਿਰ ਕਹਿੰਦੇ ਵੀ ਸਾਨੂੰ ਘਰਾਂ ਜਾ ਕੇ ਗੋਲੀਆਂ ਮਾਰ ਕੇ ਜਾਂਦੇ ਆ, ਤਾਂ ਪੁਲਿਸ ਪ੍ਰਸ਼ਾਸਨ ਜਾਵੇ ਕਿੱਧਰ?
ਹੂੰ ਹੂੰ ਜ਼ਿੰਮੇਵਾਰ ਨਹੀਂ।
ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਤਾਂ ਜਿਹੜਾ ਫੈਸਲਾ ਕਰਨਾ ਪਊਗਾ ਨਾ।
ਹੂੰ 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 ਹੂੰ
ਫੜ ਕੇ ਵੀ ਕਿੰਨਿਆਂ ਕੁ ਨੂੰ ਜੇਲ੍ਹ ਦੇ ਅੰਦਰ ਡੱਕ ਲਾਂਗੇ, ਕਿੰਨੇ ਲੱਖ ਮੁਕੱਦਮੇ ਨੇ ਜਿਹੜੇ ਹਜੇ ਪੈਂਡਿੰਗ ਪਏ ਨੇ।
ਹੂੰ
ਹਜੇ ਤਾਂ ਮੁਕੱਦਮਾ ਬਾਈ ਉਹ ਜਿਹੜਾ ਐਡਾ ਵੱਡਾ ਕਹਿ ਦਈਏ ਕਿ ਮੁਕੱਦਮਾ ਬਣਿਆ ਸੀ ਸਿੱਧੂ ਮੂਸੇਵਾਲੇ ਦੇ ਕਤਲ ਦਾ, ਹਜੇ ਉਹ ਪੈਂਡਿੰਗ ਪਿਆ, ਇੰਨਾ ਹਾਈਲਾਈਟ ਹੋਇਆ ਸੀ।
ਉਹ ਪੈਂਡਿੰਗ ਪਿਆ,
ਦੂਸਰਾ ਮੁਕੱਦਮਾ ਹੋਇਆ ਸੀ, ਹਾਈਲਾਈਟ ਹੋਇਆ ਸੀ ਲਾਰੈਂਸ ਬਿਸ਼ਨੋਈ, ਉਹਦੀ ਜੇਲ੍ਹ ਦੇ ਵਿੱਚ ਇੰਟਰਵਿਊ ਹੁੰਦੀ ਆ, ਉਹ ਨਹੀਂ ਮੁਕੱਦਮਾ ਹਜੇ ਤਾਂ ਯਾਰ ਕਿਸੇ ਬਿਲੇ ਲੱਗਿਆ, ਉਹ ਹਜੇ ਪੈਂਡਿੰਗ ਪਿਆ। ਮੁਕੱਦਮੇ ਤਾਂ ਬਹੁਤ ਪੈਂਡਿੰਗ ਪਏ ਨੇ ਯਾਰ, ਠੀਕ ਹੈ। ਤਾਂ ਕਿੰਨੇ ਕਿੰਨੇ ਕੁ ਅਦਾਲਤ ਦੇ ਵਿੱਚ ਚਲੇ ਜਾਣਗੇ ਮੁਕੱਦਮੇ?
ਸੋ ਲਗਾਤਾਰ ਦੇਖਣ ਨੂੰ ਇਹ ਵੀ ਮਿਲਦਾ ਆ ਕਿ ਜਿਹੜੇ ਨੇ ਫਰੌਤੀਆਂ ਦੀਆਂ ਕਾਲਾਂ ਵੀ ਲਗਾਤਾਰ ਆ ਰਹੀਆਂ ਨੇ, ਚਾਹੇ ਉਹ ਕਾਰੋਬਾਰੀ ਹੋਣ, ਚਾਹੇ ਉਹ ਬਿਜ਼ਨਸਮੈਨ ਜਿਹੜੇ ਹੈਗੇ ਨੇ, ਜਾਂ ਇੱਥੋਂ ਤੱਕ ਗਾਇਕਾਂ ਨੂੰ ਵੀ ਜਿਹੜੀ ਆ ਹੁਣ ਧਮਕੀਆਂ ਜਿਹੜੀਆਂ ਆਮ ਦੀ ਜਿਹੜੀ ਆ ਉਹ ਗੱਲ ਹੋ ਗਈ ਆ। ਤਾਂ ਕਿਤੇ ਨਾ ਕਿਤੇ ਜਿਹੜਾ Punjab ਸਾਡਾ ਇੱਦਾਂ ਦਾ Punjab ਤਾਂ ਹੈ ਨਹੀਂ ਸੀਗਾ, ਜਾਂ ਮਤਲਬ ਇਹ ਕੋਈ ਨਵੇਂ ਬੰਦੇ ਤਾਂ ਇੱਥੇ ਆ ਕੇ ਬਸੇ ਨਹੀਂ ਹੈਗੇ, ਉਹੀ ਪੁਰਾਣੇ ਬੰਦੇ ਹੈਗੇ ਨੇ। ਕਿਵੇਂ ਵੇਖਦੇ ਹੋ?
ਇਹ ਜਾਂ ਤਾਂ ਬਾਈ ਤੁਸੀਂ ਇੱਕ ਨਾ ਫਰੌਤੀਆਂ ਮੰਗਣ ਦੇ ਵਿੱਚ ਇੱਕ ਪ੍ਰੋਪਰ ਨਾਮ ਜ਼ਰੂਰ ਸੁਣਿਆ ਹੋਊਗਾ, ਗੋਲਡੀ ਬਰਾੜ। ਹਰੇਕ ਫੋਨ ਕਾਲ ਆਉਂਦੀ ਆ ਕਿ ਜੀ ਮੈਂ ਗੋਲਡੀ ਬਰਾੜ ਦਾ ਬੰਦਾ, ਮੈਨੂੰ ਇੰਨੇ ਪੈਸੇ ਚਾਹੀਦੇ ਨੇ। ਕਿ ਯਾਰ ਜਾਂ ਤਾਂ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਗੋਲਡੀ ਬਰਾੜ ਨੂੰ ਨੱਥ ਪਾਉਣ ਦੇ ਵਿੱਚ ਨਾਕਾਮ ਹੈ,
ਨਾਕਾਮ ਹੈ,
ਕਿਉਂਕਿ ਬਹੁਤ ਪਹਿਲਾਂ ਖਬਰਾਂ ਵੀ ਆਈਆਂ ਸੀ ਕਿ ਗੋਲਡੀ ਬਰਾੜ ਫੜਿਆ ਗਿਆ, ਉਹਨੂੰ ਹੁਣ Punjab ਲਿਆਂਦਾ ਜਾਊਗਾ, ਪਰ ਕਿੱਥੇ ਫੜਿਆ ਗਿਆ, ਕਦੋਂ Punjab ਆਊਗਾ, ਉਹ ਤਾਂ ਪਤਾ ਲੱਗੇ ਨਾ। ਲਗਾਤਾਰ ਇਦਾਂ ਦੀਆਂ ਜਿਹੜੀਆਂ ਕਹਿ ਦਈਏ ਕਿ ਖਬਰਾਂ ਉੱਠਦੀਆਂ ਸੀ ਹਰੇਕ। ਜੇ ਹੁਣ ਕੱਲ੍ਹ ਪਰਸੋਂ ਦੀ ਗੱਲ ਕਰ ਲਈਏ ਤਾਂ ਆਰ ਨੇਤ ਨੂੰ ਇੱਕ ਫਰੌਤੀ ਦੀ ਕਾਲ ਆਉਂਦੀ ਹੈ, ਉਹ ਤੋਂ ਫਰੌਤੀ ਮੰਗੀ ਜਾਂਦੀ ਹੈ ਸ਼ਰੇਆਮ। ਹੋਰ ਵੱਡੇ ਕਲਾਕਾਰ ਨੇ, ਉਹਨਾਂ ਨੂੰ ਫਰੌਤੀ ਮੰਗੀ ਜਾਂਦੀ ਆ। ਇੱਕ ਕਲਾਕਾਰ, ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਉਹ ਇੱਥੋਂ ਵਿਦੇਸ਼ ਸੈਟਲ ਹੋ ਗਏ, ਉਹਨਾਂ ਤੋਂ ਫਰੌਤੀ ਮੰਗੀ ਗਈ ਸੀ। ਉਹਨਾਂ ਨੂੰ ਕਿਹਾ ਗਿਆ ਸੀ ਕਿ ਜੇ ਤੁਸੀਂ ਫਰੌਤੀ ਨਾ ਦਿੱਤੀ ਅਸੀਂ ਤੁਹਾਡੇ ਬੱਚੇ ਮਾਰ ਦਾਂਗੇ। ਜੇ ਗੱਲ ਕਰ ਲਈਏ ਸਾਡਾ ਬਾਰਡਰ ਏਰੀਏ ਦੀ, ਅੱਜ ਇੱਕ ਵੀਡੀਓ ਵਾਇਰਲ ਹੁੰਦੀ ਆ, ਕਹਿ ਦਈਏ ਕਿ ਵੱਡੇ ਵੱਡੇ ਰਾਜਨੇਤਾ ਨੇ ਵੀ ਆਪਣੇ ਪੇਜਾਂ 'ਤੇ ਉਹ ਵੀਡੀਓ ਪਾਈ ਸੀ। ਉਹ ਸ਼ਰੇਆਮ ਕਹਿੰਦਾ ਵੀ ਜਾਂ ਤਾਂ ਅਸੀਂ ਤੇਰੇ ਬੱਚੇ ਮਾਰ ਦਾਂਗੇ, ਠੀਕ ਹੈ, ਜਾਂ ਫਿਰ ਤੂੰ ਸਾਨੂੰ ਫਰੌਤੀ ਦੇ ਪੈਸੇ ਦੇ। ਉਹ ਕਹਿੰਦਾ ਯਾਰ ਦੱਸੋ ਕਰਨਾ ਤਾਂ ਦੱਸੋ ਕੀ ਹੈ, ਜਾਂ ਤਾਂ ਮੇਰੇ ਖੜ ਕੇ ਗੋਲੀ ਮਾਰ ਦਿਓ, ਨਹੀਂ ਮੈਨੂੰ ਦੱਸ ਦਿਓ, ਮੈਂ ਆਪਣਾ ਪਰਿਵਾਰ ਲੈ ਕੇ ਆ ਜਾਂਦਾ, ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਆ ਜਾਂਦਾ, ਗੋਲੀ ਮਾਰ ਦਿਓ। ਯਾਰ ਸ਼ਰੇਆਮ ਲੋਕਾਂ ਨੂੰ ਫੋਨ ਆ ਰਿਹਾ। ਜੇ ਕਹਿ ਦਈਏ ਕਿ ਹੋਰ ਇੱਦਾਂ ਦੀਆਂ ਕਾਲਾਂ ਬਹੁਤ ਟਰੇਸ ਹੋ ਜਾਂਦੀਆਂ ਨੇ। ਵੱਡੇ ਵੱਡੇ ਨੇਤਾ ਤੇ ਜੇ ਗੱਲ ਕਰ ਲਈਏ, ਮਾਲਵਿੰਦਰ ਮਾਲੀ ਤੇ ਪਰਚਾ ਹੋਇਆ, ਉਹਨਾਂ ਨੂੰ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਕਰਕੇ ਪਰਚਾ ਹੋ ਗਿਆ ਤੇ ਚੱਕ ਕੇ ਲੈ ਗਏ। ਤੇ ਯਾਰ ਇਦਾਂ ਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਕਿਉਂ ਨਹੀਂ ਚੱਕਿਆ ਜਾਂਦਾ?
ਕਿਉਂ ਨਹੀਂ ਕੀਤਾ ਜਾਂਦਾ? ਆ ਪਿੱਛੇ ਜੇ ਜਿਹੜੀ ਆ ਨੇਤਾ ਪ੍ਰਨੀਤ ਕੌਰ ਦੀ ਵੀ ਜਿਹੜੀ ਆ ਉਹ ਠੱਗੀ ਦਾ ਮਾਮਲਾ ਸੀਗਾ, ਉਹਨਾਂ ਦੇ ਵੀ ਜਿਹੜੀ ਆ ਨਕਦੀ ਸੀਗੀ ਉਹ ਵੀ ਜਿਹੜੀ ਆ ਬਰਾਮਦ ਕੀਤੀ ਆ ਪੁਲਿਸ ਨੇ। ਜੇ ਕਰਨ ਨੂੰ ਤਾਂ ਵੀ ਕਰ ਸਕਦੀ ਹੈ, ਪੁਲਿਸ ਸਕਦੀ ਹੈ,
ਕਰ ਬਹੁਤ ਕੁਛ ਸਕਦੀ ਆ ਬਾਈ। ਫਿਰ ਫੋਨ ਸਿੱਧੇ ਉੱਪਰੋਂ ਆਉਂਦੇ ਨੇ।
ਕਿਤੇ ਨਾ ਕਿਤੇ ਜਿਹੜਾ ਆ ਸਿਆਸੀ ਦਬਾਅ ਵੀ ਲੱਗਦਾ ਇਹਦੇ ਵਿੱਚ।
ਸਿਆਸੀ ਦਬਾਅ ਬਾਈ ਮੇਰੇ ਹਿਸਾਬ ਨਾਲ ਤਾਂ ਲੱਗਦਾ, ਕਿਉਂਕਿ ਨਹੀਂ ਤਾਂ ਜੇਕਰ ਮਾਲਵਿੰਦਰ ਮਾਲੀ ਨੂੰ 2-3 ਘੰਟੇ ਦੇ ਵਿੱਚ ਅਰੈਸਟ ਕਰ ਸਕਦੇ ਆ, ਉਹਨਾਂ ਦੀ ਲੋਕੇਸ਼ਨ ਦਾ ਪਤਾ ਕਰ ਸਕਦੇ ਆ, ਤਾਂ ਇੱਦਾਂ ਦੇ ਬੰਦਿਆਂ ਦੀ ਲੋਕੇਸ਼ਨ ਦਾ ਪਤਾ ਨਹੀਂ ਕੀਤਾ ਜਾ ਸਕਦਾ? ਇੱਦਾਂ ਦੇ ਫੋਨ ਕਾਲਾਂ ਨੂੰ ਟਰੇਸ ਨਹੀਂ ਕੀਤਾ ਜਾ ਸਕਦਾ? ਕਿਉਂ?
ਵੀ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਵੀ ਪ੍ਰਸ਼ਾਸਨ ਦੀ ਢਿੱਲ ਹੁੰਦੀ ਦਿਖਾਈ ਦੇ ਰਹੀ ਹੈ।
ਹੂੰ। ਤੇ ਇਹਦੇ ਵਿੱਚ ਦੋਨੋਂ ਪਾਸਿਓਂ ਜਿਹੜੀ ਆ Punjab ਜਿਹੜੀ ਆ ਪੁਲਿਸ ਘਿਰੀ ਹੋਈ ਹੈ, ਤੇ ਕਿਤੇ ਨਾ ਕਿਤੇ ਸਖਤੀ ਦੇ ਨੂੰ ਵੀ ਲੈ ਕੇ ਆ ਜਾਂ ਕਿਤੇ ਨਾ ਕਿਤੇ ਜਿਹੜੀ ਆ ਢਿੱਲ ਨੂੰ ਵੀ ਲੈ ਕੇ ਆ, ਇਹ ਤਾਂ ਹੱਲ ਕਿਵੇਂ ਹੋ ਸਕਦਾ? ਜਿਵੇਂ ਆਪਾਂ ਪਹਿਲਾਂ ਪਰਿਵਾਰ ਦੇ ਵਿੱਚ ਹੱਸਦੇ ਖੇਡਦੇ ਸੀ, ਬਿਨਾਂ ਖੌਫ ਸਾਡੀਆਂ ਧੀਆਂ ਭੈਣਾਂ ਬਾਹਰ ਜਾ ਸਕਦੀਆਂ ਸੀਗੀਆਂ ਜਾਂ ਕਾਰੋਬਾਰੀ ਕਾਰੋਬਾਰ ਕਰਦੇ ਸੀਗੇ, ਤੇ ਹੁਣ ਉਹ ਦੁਬਾਰਾ ਜਿਹੜਾ ਆ ਉਹ ਮਾਹੌਲ ਕਿਵੇਂ ਸਿਰਜਿਆ ਜਾਊਗਾ, ਕਿਵੇਂ ਇਸ 'ਤੇ ਠੱਲ ਪਾਈ ਜਾਊਗੀ?
ਮੇਰੇ ਹਿਸਾਬ ਨਾਲ ਬਾਈ, ਜਿਵੇਂ ਇੱਕ ਤੁਸੀਂ ਖਬਰ ਅਣਦੇਖੀ ਕੀਤੀ ਹੈ, ਇੱਕ ਦੋ ਦਿਨ ਪਹਿਲਾਂ ਦੀ ਖਬਰ ਹੈ, ਇੱਕ ਛੋਟੀ ਜਿਹੀ ਬੱਚੀ ਸਕੂਲੋਂ ਆਉਂਦੀ ਹੈ ਤਾਂ ਇੱਕ ਮੁੰਡੇ ਦੇ ਵੱਲੋਂ ਬਹੁਤ ਅਸ਼ਲੀਲ ਹਰਕਤ ਕੀਤੀ ਜਾਂਦੀ ਹੈ ਛੋਟੀ ਜਿਹੀ ਬੱਚੀ ਦੇ ਨਾਲ।
ਹੂੰ ਹੂੰ ਹੂੰ
ਉਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ।
ਹੂੰ
ਹੁਣ ਮੁਕੱਦਮਾ ਚੱਲੂਗਾ, ਹੈ ਨਾ, ਅਤੇ ਅੱਗੇ ਕੀ ਪਤਾ ਕਦੋਂ ਜਾ ਕੇ ਸਜ਼ਾ ਹੋਊ, ਪਤਾ ਨਹੀਂ ਉਹ ਬੱਚੀ ਉਦੋਂ ਕਿੱਡੀ ਹੋ ਜਾਣੀ ਜਾਂ ਉਹ ਸਜ਼ਾ ਮਿਲਣੀ ਹੈ।
ਹੂੰ ਕਿੱਡੀ ਹੋ ਜਾਣੀ ਹੈ। ਬਿਲਕੁਲ ਬਿਲਕੁਲ।
ਠੀਕ ਆ, ਤਾਂ ਮੇਰੇ ਹਿਸਾਬ ਨਾਲ ਇਹੋ ਜਿਹੇ ਬੰਦੇ ਦੀ ਸਜ਼ਾ ਜਿਹੜੀ ਅਰਬ ਕੰਟਰੀਆਂ ਦੇ ਵਿੱਚ ਹੁੰਦੀ ਆ, ਉਹ ਸਜ਼ਾ ਹੋਣੀ ਚਾਹੀਦੀ, ਦੂਜੇ ਦੇਸ਼ਾਂ ਦੇ ਬਰਾਬਰ ਹੋਣੀ ਚਾਹੀਦੀ ਆ।
ਹੂੰ ਦੂਜੇ ਦੇਸ਼ਾਂ ਦੇ ਬਰਾਬਰ ਹੋਣੀ ਚਾਹੀਦੀ ਵੀ ਜਿਵੇਂ ਹੂੰ
ਕੋਈ ਬਲਾਤਕਾਰ ਦਾ ਕੇਸ ਆਉਂਦਾ, ਕੋਈ ਇੱਦਾਂ ਦਾ ਕੇਸ ਆਉਂਦਾ, ਠੀਕ ਆ, ਸੈਕਸ ਸ਼ੋਸ਼ਣ ਦਾ ਕੇਸ ਆਉਂਦਾ, ਠੀਕ ਆ।
ਹੂੰ ਹੂੰ
ਜੇ ਇੱਕ ਕਾਲਜ ਦੀ ਗੱਲ ਕਰ ਲਈਏ ਤਾਂ ਉੱਥੇ ਦਾ ਇੱਕ ਜਿਹੜਾ ਪ੍ਰੋਫੈਸਰ ਸੀਗਾ, ਉਹ ਆਪਣੀਆਂ ਵਿਦਿਆਰਥਣਾਂ ਨੂੰ ਮੈਸੇਜ ਕਰਦਾ।
ਹੂੰ ਹੂੰ ਕਿਤੇ ਨਾ ਕਿਤੇ ਸਾਡੇ ਵਿੱਚ ਵੀ ਜਿਹੜੀ ਕਮੀ ਹੈਗੀ ਆ ਕ੍ਰਾਈਮ ਕਰਨ ਦੇ ਵਿੱਚ, ਸਾਡਾ ਵੀ ਕਿਤੇ ਨਾ ਕਿਤੇ ਰੋਲ ਅਦਾ ਹੋ ਰਿਹਾ।
ਬਾਈ ਕਿਤੇ ਨਾ ਕਿਤੇ ਰੋਲ ਹੈਗਾ, ਪੂਰਾ ਹੱਥ ਹੈ।
ਹਾਂ।
ਜੇਕਰ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਇੰਨੇ ਕਾਬਲ ਬਣਾਵਾਂਗੇ ਨਾ, ਕੋਈ ਉਹਨਾਂ ਕਨੀ ਅੱਖ ਚੱਕ ਕੇ ਨਾ ਦੇਖੇ, ਮੇਰੇ ਹਿਸਾਬ ਨਾਲ ਕ੍ਰਾਈਮ ਹੋਣਾ ਹੀ ਨਹੀਂ, ਹੈ ਨਾ।
ਹੂੰ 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 ਸਹੀ ਹੈ। ਹੂੰ
ਜੇ ਆਪਾਂ ਜਰਮਨੀ ਦੀ ਗੱਲ ਕਰਦੇ ਹਾਂ, ਚੀਨ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਆਪਣੀਆਂ ਧੀਆਂ ਭੈਣਾਂ ਨੂੰ ਇਸ ਕਾਬਲ ਬਣਾਇਆ ਹੋਇਆ
ਹੂੰ ਹੂੰ
ਵੀ ਉਹਨਾਂ ਕੰਨੀ ਕੋਈ ਅੱਖ ਚੱਕ ਕੇ ਨਾ ਦੇਖੇ।
ਹੂੰ
ਸਾਨੂੰ ਉਹ ਬਣਾਉਣਾ ਪੈਣਾ।
ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਸਾਨੂੰ ਵੀ ਆਪਣੇ ਬੱਚਿਆਂ ਨੂੰ ਜਿਹੜਾ ਅਟੈਕ ਤੇ ਡਿਫੈਂਸ ਦੀ ਜਿਹੜੀ ਆ ਉਹ ਨੀਤੀ ਸਿਖਾਉਣੀ ਪੈਣੀ ਹੈ।
ਜੀ ਜੀ, ਜਿੱਥੇ ਸਕੂਲਾਂ 'ਚ ਗਿੱਧੇ ਭੰਗੜੇ ਸਿਖਾਏ ਜਾ ਸਕਦੇ ਨੇ ਬਾਈ, ਇਹ ਚੀਜ਼ਾਂ ਕਿਉਂ ਨਹੀਂ ਸਿਖਾਈਆਂ ਜਾ ਸਕਦੀਆਂ?
ਹੂੰ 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 ਹੂੰ
ਮੇਰੇ ਹਿਸਾਬ ਨਾਲ ਜੇ ਇਹ ਚੋਰੀ ਲੁਟੇਰੇ ਵਾਲੇ ਨੇ, ਹੈ ਨਾ, ਇਹਨਾਂ 'ਤੇ ਮੇਰੇ ਹਿਸਾਬ ਨਾਲ ਵੀ ਕੇਸ ਨਹੀਂ ਚੱਲਣਾ ਚਾਹੀਦਾ, ਕੋਈ ਲੰਬੀ ਤਰੀਕ ਨਹੀਂ ਦੇਣੀ ਚਾਹੀਦੀ ਇਹਨਾਂ ਨੂੰ।
ਹੂੰ ਹੂੰ ਹੂੰ
ਸਿੱਧੀ ਜੋ ਵੀ ਇਹਨਾਂ ਦੀ ਸਜ਼ਾ ਬਣਦੀ ਹੈ, ਜਿੰਨੇ ਸਾਲ ਵੀ ਇਹਨਾਂ ਦੀ ਸਜ਼ਾ ਬਣਦੀ ਆ, ਇਹਨਾਂ ਨੂੰ ਇੱਕ ਪੇਸ਼ੀ ਦੇ ਦੌਰਾਨ ਸਜ਼ਾ ਦੇ ਦੇਣੀ ਚਾਹੀਦੀ ਹੈ।
ਹੂੰ ਹੂੰ
ਕਿਉਂਕਿ ਇਹ ਹੋਵੇ ਕਿ ਜਿਹੜੇ ਇੰਨੇ ਕੇਸ ਨੇ ਉਹ ਪੈਂਡਿੰਗ ਨਾ ਪਏ ਹੋਣ ਅਤੇ ਜਿਹੜਾ ਨਾਲ ਦੀ ਨਾਲ ਉਹ ਫੈਸਲੇ ਹੋਈ ਜਾਣ।
ਹੂੰ
ਤੁਸੀਂ ਬਾਹਰਲੇ ਅਰਬ ਕੰਟਰੀਆਂ 'ਚ ਦੇਖੋਗੇ, ਉੱਥੇ ਕੇਸ ਪੈਂਡਿੰਗ ਨਹੀਂ ਪੈਂਦੇ, ਉੱਥੇ ਸਿੱਧੇ ਫੈਸਲੇ ਹੁੰਦੇ ਨੇ।
ਹੂੰ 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 ਬਿਲਕੁਲ।
ਉਸੇ ਤਰ੍ਹਾਂ ਇੱਥੇ ਜਿਹੜਾ ਇੰਡੀਆ ਦੇ ਵਿੱਚ ਚਾਹੀਦਾ, Punjab ਦੇ ਵਿੱਚ ਚਾਹੀਦਾ ਕਿ ਉਹਨਾਂ ਫੈਸਲਿਆਂ ਦੇ ਉੱਤੇ, ਠੀਕ ਹੈ, ਕੋਈ ਇੱਦਾਂ ਦੇ ਕੇਸ ਆਉਂਦੇ ਉਹਨਾਂ 'ਤੇ ਸਿੱਧੇ ਫੈਸਲੇ ਸੁਣਾਓ, ਤਾਂ ਮੁਕੱਦਮਿਆਂ ਦੀ ਲੋੜ ਨਹੀਂ ਪੈਣੀ।
ਹੂੰ ਬਿਲਕੁਲ। ਖਹਿਰਾ ਸਾਹਿਬ, ਤੁਸੀਂ ਨਾ ਪਹਿਲਾਂ ਇੱਕ ਸ਼ੁਰੂਆਤੀ ਦੇ ਵਿੱਚ ਗੱਲ ਕੀਤੀ ਸੀਗੀ ਪ੍ਰਵਾਸੀਆਂ ਦੀ, ਪ੍ਰਵਾਸੀ ਜਿਹੜੇ ਨੇ ਹਾਵੀ ਹੁੰਦੇ ਦਿਖਾਈ ਦਿੰਦੇ ਨੇ।
ਜੀ ਜੀ
ਸੋ ਮੈਂ ਉਸੇ ਗੱਲ 'ਤੇ ਆਊਂਗਾ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਪ੍ਰਵਾਸੀਆਂ ਬਗੈਰ ਸਾਡਾ ਜਿਹੜਾ ਗੁਜ਼ਾਰਾ ਵੀ ਨਹੀਂ ਹੁੰਦਾ। ਕੁਝ ਕੁਝ ਪਿੰਡਾਂ ਵੱਲੋਂ ਮਤੇ ਪਾਏ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਜਿਹੜੀ ਜਗ੍ਹਾ ਨਹੀਂ ਦੇਣੀ ਚਾਹੀਦੀ, ਪ੍ਰਵਾਸੀਆਂ ਨੂੰ ਜਿਹੜਾ ਆ ਉਹ ਉਹਨਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ, ਨਵੀਂ ਜਿਹੜੀ ਜ਼ਮੀਨ ਨਹੀਂ ਖਰੀਦਣੀ ਚਾਹੀਦੀ। ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਆ ਉਹ ਵਿਰੋਧ ਦੀਆਂ ਜਿਹੜੇ ਨੂੰ ਵਾਪਸ ਵੀ ਲਿਆ ਜਾਂਦਾ ਇਸ ਫੈਸਲੇ ਨੂੰ। ਉਹ ਕਿਵੇਂ ਵੇਖਦੇ ਹੋ ਵੀ ਚਾਹੇ ਉਹ ਪ੍ਰਵਾਸੀਆਂ ਦੇ ਹਮਲੇ ਹੋਣ, ਚਾਹੇ ਉਹ ਲੁਟੇਰਿਆਂ ਦੇ ਹਮਲੇ ਹੋਣ, ਇਸ ਨੂੰ ਦਾ ਹੱਲ ਨਹੀਂ, ਕੁਛ ਸਮਝ ਨਹੀਂ ਲੱਗ ਰਿਹਾ, ਸਿਰਫ ਇੱਕ ਡਿਬੇਟਾਂ ਦੇ ਵਿੱਚ ਹੀ ਰਹਿ ਜਾਂਦੀਆਂ ਨੇ ਗੱਲਾਂ ਇਹ।
ਮੈਂ ਤੈਨੂੰ ਇਹ ਸ਼ਬਦ ਮੇਰੇ ਕੌੜੇ ਲੱਗਣਗੇ, ਹਾਲਾਂਕਿ ਮੈਂ ਵੀ ਵਿੱਚ ਹੀ ਹਾਂ।
ਹੂੰ
ਠੀਕ ਆ, ਸਾਨੂੰ ਪ੍ਰਵਾਸੀਆਂ ਦੀ ਲੋੜ ਕਿਉਂ ਪਈ?
ਹੂੰ
ਇਹਦਾ ਇੱਕੋ ਇੱਕ ਅਰਥ ਹੈ ਕਿ ਅਸੀਂ ਤੇ ਸਾਡੇ ਜਿਹੜੇ ਨਾਲ ਦੇ ਭਰਾ, ਚਾਚੇ, ਤਾਏ ਨੇ, ਅਸੀਂ ਹੱਡ ਹਰਾਮ ਹੋ ਗਏ ਬਾਈ।
ਹੱਡ ਹਰਾਮ ਹੋ ਗਏ। ਹੂੰ, ਸਹੀ ਹੈ।
ਸਾਤੋਂ ਕੰਮ ਨਹੀਂ ਹੁੰਦਾ ਹੁਣ।
ਹੂੰ
ਅਸੀਂ ਖੇਤਾਂ 'ਚ ਜਾ ਕੇ ਨੱਕੇ ਨਹੀਂ ਮੋੜ ਸਕਦੇ, ਅਸੀਂ ਖੇਤਾਂ 'ਚ ਜਾ ਕੇ ਖਾਲ ਨਹੀਂ ਕੱਢ ਸਕਦੇ, ਅਸੀਂ ਵੱਟਾਂ ਨਹੀਂ ਕੱਢ ਸਕਦੇ, ਸਾਡੇ ਨਾਲ ਦੇ ਉਹ ਫੈਕਟਰੀਆਂ 'ਚ ਜਾ ਕੇ ਕੰਮ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਅਸੀਂ ਹੱਡ ਹਰਾਮ ਹੋ ਗਏ ਬਾਈ, ਤਾਂ ਉਹਨਾਂ ਦੀ ਲੋੜ ਪੈਂਦੀ ਹੈ।
ਹੂੰ ਹੂੰ ਹੂੰ
ਆਹ ਤੁਸੀਂ ਦੇਖਿਆ ਹੋਣਾ ਜਦੋਂ ਲੋਕਡਾਊਨ ਲੱਗਿਆ ਨਾ, ਤਾਂ ਇੱਥੋਂ ਜਿਹੜੇ ਬੰਦੇ ਇਹਨਾਂ ਦਾ ਵਿਰੋਧ ਕਰਦੇ ਆ, ਇੱਥੋਂ ਸਪੈਸ਼ਲ ਬੱਸਾਂ ਕਰਾ ਕਰਾ ਕੇ ਭੇਜੀਆਂ ਉਹਨਾਂ ਨੂੰ ਯੂਪੀ ਬਿਹਾਰ ਤੋਂ ਲੈ ਕੇ ਆਉਣ ਵਾਸਤੇ।
ਹੂੰ
ਅਤੇ ਅਸੀਂ ਕਿਹੜੇ ਮੂੰਹ ਨਾਲ ਕਹਿੰਦੇ ਹਾਂ ਸਾਡਾ ਉਹਨਾਂ ਬਿਨਾਂ ਸਰ ਜੂਗਾ?
ਹੂੰ
ਤੁਸੀਂ ਜਾ ਕੇ ਦੇਖੋ ਫੈਕਟਰੀਆਂ ਦੇ ਵਿੱਚ, ਤੁਸੀਂ ਮੰਡੀ ਗੋਬਿੰਦਗੜ੍ਹ ਵੜ ਕੇ ਦੇਖੋ, ਉੱਥੇ ਮੇਰੇ ਹਿਸਾਬ ਨਾਲ ਵੀ ਜੇ ਇੱਕ ਫੈਕਟਰੀ ਦੇ ਵਿੱਚ 100 ਬੰਦਾ ਕੰਮ ਕਰਦਾ ਤਾਂ 90 ਬੰਦੇ ਪ੍ਰਵਾਸੀ ਹੋਣਗੇ, ਜਿਹਦੇ ਵਿੱਚ 10 ਬੰਦੇ ਸਿਰਫ Punjabi ਹੋਣਗੇ, ਇੱਧਰ ਦੇ ਹੋਣਗੇ, 90 ਪ੍ਰਵਾਸੀ ਹੋਣਗੇ।
ਹੂੰ ਹੂੰ, ਸਹੀ ਗੱਲ।
ਜੇ ਤੁਸੀਂ ਚੰਡੀਗੜ੍ਹ ਦੀ ਗੱਲ ਕਰ ਲਓ, ਉੱਥੇ 60-40 ਦਾ ਮਤਾ ਪਿਆ ਸੀ ਵੀ 60% Punjab ਦੇ ਹਿੱਸੇ ਹੋਊਗਾ, 40% ਹੋਊਗਾ ਹਰਿਆਣੇ ਦਾ।
ਹੂੰ
ਅਤੇ ਅੱਜ ਤੁਸੀਂ ਜਾ ਕੇ ਦੇਖੋ ਕਿਹੜੇ ਪ੍ਰਸ਼ਾਸਨ ਦੇ ਵਿੱਚ Punjabi ਬੰਦਾ ਬੈਠਾ।
ਹੂੰ, ਬਿਲਕੁਲ ਜੀ, ਸਹੀ ਗੱਲ।
ਤੁਸੀਂ ਗੱਲ ਕਰ ਲਓ ਵਿਧਾਨ ਸਭਾ ਦੀ, ਉੱਥੇ Punjabi ਸਿਕਿਉਰਿਟੀ ਤੱਕ ਨਹੀਂ, ਜਿਹੜੇ ਸਿਕਿਉਰਿਟੀ ਆ ਉਹ ਵੀ ਬਾਹਰਲੀ ਰੱਖੀ ਜਾਂਦੀ ਆ, Punjab ਦਾ ਬੰਦਾ ਨਹੀਂ ਹੈਗਾ ਉੱਥੇ ਕੋਈ।
ਹੂੰ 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 ਹੂੰ। ਸੋ ਬਿਲਕੁਲ ਬਿਲਕੁਲ ਬਿਲਕੁਲ।
ਕਿਹੜੇ ਕੰਮ ਦੀ ਗੱਲ ਕਰਦੇ ਹਾਂ ਆਪਾਂ ਯਾਰ?
ਖਹਿਰਾ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਮੈਂ ਵੀ ਮੇਰਾ ਜਿਹੜਾ ਮੋਟਰਸਾਈਕਲ ਖਰਾਬ ਹੋ ਗਿਆ ਸੀਗਾ ਅਤੇ ਮੈਂ ਉਹਨੂੰ ਨਾ ਦਿਖਾਉਣ ਵਾਸਤੇ ਦੋ ਤਿੰਨ ਦੁਕਾਨਾਂ 'ਤੇ ਗਿਆ ਅਤੇ ਹੈਰਾਨੀ ਦੀ ਗੱਲ ਇਹ ਆ ਵੀ ਜਦੋਂ ਨਾ ਉਹ ਬੰਦੇ ਦੇਖਦੇ, ਚਲੋ ਆਮ ਨੋਰਮਲ ਜਿਹੜੇ ਹੁਣ ਆਪਣੇ Punjab ਦੇ ਨੌਜਵਾਨ ਨੇ, ਉਹਨਾਂ ਦੇ ਸਿਰਾਂ ਤੋਂ ਜਿਹੜੀ ਆ ਉਹ ਦਸਤਾਰ ਤਾਂ ਜਿਹੜੀ ਗਾਇਬ ਹੋਏਗੀ ਆ, ਤਾਂ ਪਤਾ ਨਹੀਂ ਲੱਗਦਾ ਵੀ ਬੰਦਾ ਕਿਹੜਾ Punjabi ਆ, ਕਿਹੜਾ ਹੈ ਨਾ ਉਹ ਆ। ਤਾਂ ਜਦੋਂ ਉਹ ਬੋਲਿਆ ਨਾ ਤਾਂ ਉਹ ਕਹਿੰਦਾ, ਭਾਅ ਜੀ ਤੁਸੀਂ ਜਿਹੜਾ ਹੈ ਨਾ ਇਹਨੂੰ ਸਾਈਡ 'ਤੇ ਲਗਾ ਦਿਓ। ਤਾਂ ਮੈਂ ਬੜਾ ਹੈਰਾਨ ਜਿਹਾ ਹੋਇਆ ਵੀ ਦੇਖੋ, ਜੇ ਉਹ ਯੂਪੀ ਬਿਹਾਰ ਤੋਂ ਨੇ, ਪ੍ਰਵਾਸੀ ਨੇ ਜਾਂ ਹੋਰ ਸੂਬੇ ਤੋਂ ਨੇ, ਉਰੇ ਆ ਕੇ ਮਿਹਨਤ ਕਰਦੇ ਨੇ, ਚਾਹੇ ਉਹ ਕੰਮ ਸਿੱਖਣ ਨੂੰ ਲੱਗੇ ਹੋਣ, ਚਾਹੇ ਉਹ ਕੰਮ ਨੂੰ ਲੱਗੇ ਹੋਣ। ਅੱਜ ਵੀ ਦਾ ਨਵਾਂ ਜਿਹੜਾ ਆ, ਅੱਜ ਵੀ ਮੋਟਰਸਾਈਕਲ ਥੋੜ੍ਹਾ ਮੇਰਾ ਖਰਾਬ ਹੋ ਗਿਆ ਸੀਗਾ ਅਤੇ ਉਹਨੂੰ ਠੀਕ ਕਰਾਉਣ ਦੇ ਲਈ ਅੱਜ ਵੀ ਜਿਹੜਾ ਬੰਦੇ ਨੇ ਮੋਟਰਸਾਈਕਲ ਨੂੰ ਠੀਕ ਕੀਤਾ, ਉਹ ਵੀ ਪ੍ਰਵਾਸੀ ਆ। ਸੋ ਤੁਹਾਡੀ ਗੱਲ ਨਾਲ ਮੈਨੂੰ ਸਹਿਮਤ ਹੋਣਾ ਪੈਣਾ ਆ ਵੀ ਅਸੀਂ ਆਪ ਜਿਹੜਾ ਕੰਮ ਜਿਹੜਾ ਛੱਡ ਦਿੱਤਾ ਆ ਅਤੇ ਸਾਨੂੰ ਹੱਡ ਹਰਾਮ ਪੈ ਗਿਆ। ਸੋ ਕਿਤੇ ਨਾ ਕਿਤੇ ਕਿਤੇ
ਬਈ ਇੱਥੇ ਮੈਂ ਤੁਹਾਡੀ ਗੱਲ ਟੋਕਣੀ ਚਾਹੂੰਗਾ ਵੀ ਕਿ ਇੱਥੇ ਨਾ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਜਿੱਦਾਂ ਆਪਣੇ ਲੋਕ ਜਿਹੜੇ ਬਾਹਰ ਗਏ ਨੇ ਨਾ, ਵਿਦੇਸ਼ ਦੇ ਵਿੱਚ ਗਏ ਨੇ, ਉਹ ਕੁਝ ਲੋਕਾਂ ਕਰਕੇ ਸਾਰੇ ਬਦਨਾਮ ਹੁੰਦੇ ਨੇ, ਹਨਾ।
ਹੂੰ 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 ਹਾਂ,
ਇੱਥੇ ਵੀ ਇਹੀ ਚੀਜ਼ ਆ, ਕੁਝ ਪ੍ਰਵਾਸੀਆਂ ਕਰਕੇ ਸਾਰੇ ਪ੍ਰਵਾਸੀ ਜਿਹੜੇ ਮਜ਼ਦੂਰ ਨੇ ਉਹ ਬਦਨਾਮ ਹੁੰਦੇ। ਕਈ ਬਥੇਰੇ ਚੰਗੇ ਨੇ ਯਾਰ, ਹਨਾ, ਕਈ ਬਹੁਤ ਚੰਗੇ ਨੇ, ਪਰ ਕੁਝ ਦੇ ਕਰਕੇ ਬਹੁਤ ਬਦਨਾਮ ਹੁੰਦੇ ਨੇ।
ਬਦਨਾਮ ਹੋਏ ਨੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਉਹੀ ਕਹਿੰਦਾ ਨਾ ਵੀ ਜੇ ਉਹ ਬਾਹਰਲੇ ਸੂਬਿਆਂ ਤੋਂ ਆ ਕੇ ਇੱਥੇ ਮਿਹਨਤ ਮਜ਼ਦੂਰੀ ਕਰਦੇ ਨੇ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ 100% ਸਹਿਮਤ ਵੀ ਹਾਂ ਤਾਂ ਜਾਂ ਅਸੀਂ 100% ਉਹਨਾਂ ਦੇ ਵਿਰੋਧੀ ਹਾਂ।
ਜੀ। ਹੂੰ।
ਮੇਰੇ ਕਹਿਣ ਤੋਂ ਮਤਲਬ ਇਹ ਆ ਵੀ ਮੈਨੂੰ ਇਹ ਗੱਲ ਦੇਖ ਕੇ ਬੜੀ ਮੈਂ ਹੈਰਾਨ ਹੋਇਆ ਵੀ ਜਿੱਥੇ ਸਾਨੂੰ ਸਾਡੇ Punjabi ਮੁੰਡਿਆਂ ਨੂੰ ਅਸੀਂ ਦੇਖਣਾ ਸੀਗਾ ਤੇ ਉੱਥੇ ਬੰਦੇ ਜਿਹੜੇ ਪ੍ਰਵਾਸੀ ਜਿਹੜੇ ਨੇ ਉਹ ਬੰਦੇ ਜਿਹੜੇ ਨੇ ਉੱਥੇ ਕੰਮ ਕਰਦੇ ਨਜ਼ਰ ਆਏ ਨੇ, ਹੈ ਨਾ ਜੀ।
ਜਿੱਦਾਂ ਬਾਈ ਇੱਕ ਮੈਂ ਸੋਸ਼ਲ ਮੀਡੀਆ 'ਤੇ ਦੇਖਦਾ ਸੀ ਕਿ ਜਿਹੜੇ ਯੂਪੀ ਬਿਹਾਰ ਸਾਈਡ ਦੇ ਨੌਜਵਾਨ ਨੇ, ਹੈ ਨਾ, ਜਾਂ ਦੂਜੇ ਬੰਦੇ ਨੇ ਨੌਜਵਾਨ ਜਿਹੜੇ ਪੜ੍ਹਦੇ ਨੇ, ਹੈ ਨਾ, ਉਹ ਪੜ੍ਹਦੇ ਆ IAS, PCS, ਹੈ ਨਾ, CA, ਇੱਦਾਂ ਦੀਆਂ ਚੀਜ਼ਾਂ ਦੀ ਤਿਆਰੀ ਕਰਦੇ ਆ।
ਹੂੰ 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 ਹੂੰ
ਹਰਿਆਣੇ ਦੇ ਲਾ ਲਈਓ ਬੋਕਸਰ ਵਗੈਰਾ, ਕਹਿ ਦਈਏ ਹੋਰ ਜਿਹੜੀਆਂ ਖੇਡਾਂ ਨੇ ਉਹਨਾਂ ਦੇ ਵਿੱਚ, ਹੈ ਨਾ, ਹੱਥ ਅਜਮਾਉਂਦੇ ਆ।
ਹੂੰ ਹੂੰ ਹਾਂਜੀ, ਖੇਡਾਂ ਦੇ ਵਿੱਚ, ਹਾਂਜੀ, ਖੇਡਾਂ 'ਚ ਪ੍ਰਫੁੱਲਤ ਨੇ, ਹਾਂਜੀ।
ਅਤੇ ਸਾਡੇ Punjab ਦੇ ਕੀ ਕਰਦੇ ਆ ਬਾਈ? ਵੀ ਪਲੱਸ 2 ਕੀਤੀ ਅਤੇ ਆਈਲੈਟਸ ਕਰਕੇ ਬਾਹਰ।
ਪਲੱਸ 2 ਕਰੋ ਤੇ ਆਈਲੈਟਸ ਕਰੋ, ਕਈ ਤਾਂ ਆਈਲੈਟਸ ਵੀ ਨਹੀਂ ਦੇਖਦੇ ਹੈਗੇ। ਹੂੰ
ਅਤੇ ਹੁਣ ਮੇਰੇ ਹਿਸਾਬ ਨਾਲ ਵੀ ਜਿਹੜਾ ਕੈਨੇਡਾ ਸਰਕਾਰ ਨੇ ਰੂਲ ਬਣਾਇਆ ਬਾਈ, ਬਹੁਤ ਸੋਹਣਾ ਬਣਾਇਆ।
ਹੂੰ ਹੂੰ
ਉਹ ਸਿੱਧਾ ਏਅਰਪੋਰਟ 'ਤੇ ਆਪਣਾ ਟੈਸਟ ਲੈਂਦੇ ਆ, ਜਿਹੜਾ ਬੰਦਾ ਟੈਸਟ 'ਚ ਫੇਲ ਚੱਲ ਵਾਪਸ।
ਹੂੰ ਹੂੰ ਹੂੰ
ਬਹੁਤ ਸੋਹਣਾ ਰੂਲ ਬਣਾਇਆ ਮੇਰੇ ਹਿਸਾਬ ਨਾਲ ਉਹਨਾਂ ਨੇ। ਜਿਹੜਾ ਸਟੂਡੈਂਟਾਂ ਨੂੰ ਕੰਮ ਬਹੁਤ ਘੱਟ ਕਰਤਾ, ਵਿਜ਼ਟਰ ਵੀਜ਼ੇ ਵਾਲਿਆਂ ਨੂੰ ਕੰਮੇ ਬੰਦ ਕਰਤਾ, ਹੈ ਨਾ।
ਹੂੰ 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 ਬਿਲਕੁਲ ਜੀ ਬਿਲਕੁਲ,
ਮੇਰੇ ਹਿਸਾਬ ਨਾਲ ਹੁਣ Punjabi ਮੁੜਨਗੇ, ਹੁਣ ਸਾਡੇ Punjab 'ਚ Punjabi ਦਿਖਣਗੇ।
ਬਿਲਕੁਲ ਜੀ ਬਿਲਕੁਲ।
ਯਾਰ ਇੱਕ ਨਾ ਮੈਂ ਵੀਡੀਓ ਦੇਖਦਾ ਸੀ ਥੋੜ੍ਹੇ ਦਿਨ ਪਹਿਲਾਂ ਦੀ, ਅਤੇ ਉਹ ਸੋਸ਼ਲ ਮੀਡੀਆ 'ਤੇ ਨਾ ਇੱਕ ਵੀਡੀਓ ਵਾਇਰਲ ਕੀਤੀ ਹੋਈ, ਉਹ ਸ਼ਾਇਦ ਯੂਪੀ ਸਾਈਡ ਦੀ ਹੋਣੀ ਆ। ਉਹਦੇ ਵਿੱਚ ਸਰਦਾਰ ਬੰਦੇ ਨੇ, ਹੈ ਨਾ, ਉਹ ਕਿਸੇ ਹਿੰਦੀ ਗਾਣੇ 'ਤੇ ਨੱਚਦੇ ਦਿਖਾਈ ਦਿੰਦੇ ਨੇ, ਹੈ ਨਾ।
ਹੂੰ ਹੂੰ ਹੂੰ
ਉਹ ਜਾਂ ਤਾਂ ਬਰਾਤ ਵਗੈਰਾ ਜਾ ਰਹੀ ਆ ਸ਼ਾਇਦ, ਉਹਦੇ ਵਿੱਚ ਨੱਚਦੇ ਦਿਖਾਈ ਦੇ ਰਹੇ ਨੇ।
ਹੂੰ ਹੂੰ ਹੂੰ
ਅਤੇ ਉਹ ਨਾ ਤੁਸੀਂ ਛੋਟੇ ਛੋਟੇ ਬੱਚਿਆਂ ਦੇ ਸਿਰ 'ਤੇ ਵੀ ਦੇਖੋਗੇ ਤਾਂ ਜੂੜੇ ਨੇ, ਹੈ ਨਾ, ਵੱਡਿਆਂ ਦੇ ਤਾਂ ਵੱਡਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਵੀ ਸਿਰ 'ਤੇ ਜੂੜੇ ਨੇ।
ਹੂੰ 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 ਹੂੰ
ਤਾਂ ਉਹਨਾਂ ਦੀ ਵੀਡੀਓ ਪਾ ਕੇ ਕਈ ਲੋਕਾਂ ਦੇ ਵੱਲੋਂ ਬੜੀ ਭੱਦੀ ਸ਼ਬਦਾਵਲੀ ਯੂਜ਼ ਕੀਤੀ ਜਾਂਦੀ ਹੈ ਉਹਨਾਂ ਦੇ ਲਈ, ਬਹੁਤ ਗੰਦੀ ਸ਼ਬਦਾਵਲੀ ਜਿਹੜੀ ਵਰਤੀ ਜਾਂਦੀ ਹੈ, ਹੈ ਨਾ।
ਹੂੰ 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 ਹਾਂਜੀ, ਉਹ ਸਿੱਖ ਸਿਕਲੀਗਰ, ਹਾਂਜੀ, ਸਿੱਖ ਸਿਕਲੀਗਰ ਪਰਿਵਾਰਾਂ ਚੋਂ ਨੇ।
ਪਰ ਉਹ ਇਹ ਦੱਸਣਾ ਜ਼ਰੂਰੀ ਹੈ ਕਿ ਉਹ ਸਿੱਖ ਸਿਕਲੀਗਰ ਪਰਿਵਾਰ ਨੇ, ਉਹਨਾਂ ਨੇ ਸਿੱਖੀ ਸਾਂਭੀ ਹੋਈ ਹੈ।
ਹੂੰ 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 ਹੂੰ
ਯਾਰ ਤੁਹਾਡੇ ਘੋਨੇ ਮੋਨੇ ਦੇਖ ਕੇ ਕੌਣ ਕਹੂਗਾ ਤੁਸੀਂ Punjabi ਹੋ?
Punjabi ਹੋ, ਸਹੀ ਗੱਲ ਆ।
ਉਹਨਾਂ ਦੇ ਛੋਟੇ ਛੋਟੇ ਬੱਚਿਆਂ ਦੇ ਸਿਰਾਂ 'ਤੇ ਜੂੜੇ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਤਾਂ ਹੈਗਾ ਇਹ Punjabi ਨੇ, ਤੁਹਾਨੂੰ ਕੌਣ ਕਹਿ ਦੂਗਾ Punjabi?
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਅਗਲਾ ਸਿਰ 'ਤੇ ਦਸਤਾਰ ਬੰਨੀ ਹੋਵੇ ਨਾ, ਅਗਲਾ ਸਰਦਾਰ ਜੀ ਕਹਿ ਕੇ ਹਾਕ ਮਾਰਦਾ, ਨਹੀਂ ਅਗਲਾ ਕਹੂਗਾ ਓਏ ਗੱਲ ਸੁਣੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਜੇ ਸਰਦਾਰ ਦੇ ਸਿਰ 'ਤੇ ਪੱਗ ਸਜੀ ਹੋਊਗੀ ਨਾ, ਬੰਦਾ ਕਹੂਗਾ ਸਰਦਾਰ ਜੀ ਗੱਲ ਸੁਣਿਓ।
ਹਾਂਜੀ। ਹੂੰ, ਸਹੀ ਹੈ, ਠੀਕ ਹੈ।
ਠੀਕ ਹੈ ਯਾਰ, ਅਸੀਂ ਸੋਸ਼ਲ ਮੀਡੀਆ ਨੇ ਦਿਮਾਗ ਹੀ ਖਰਾਬ ਕਰਤਾ ਯਾਰ।
ਹਾਂਜੀ, ਖਹਿਰਾ ਸਾਹਿਬ, ਛੋਟਾ ਜਿਹਾ ਇੱਕ ਸਵਾਲ ਪੁੱਛ ਕੇ ਤੇ ਆਪਾਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ, ਸਮਾਪਤੀ ਕਰਨੀ ਹੈ।
ਜੀ। ਜੀ। ਜੀ ਜੀ।
ਇੱਕ ਛੋਟਾ ਜਿਹਾ ਸਵਾਲ ਹੈ, ਆਈਲੈਟਸ ਕਰਨਾ ਫੈਸ਼ਨ ਹੈ, ਰੁਝਾਨ ਹੈ, ਦੇਖਾ ਦੇਖੀ ਹੈ ਜਾਂ ਲੋਕਾਂ ਦੀ ਮਜਬੂਰੀ ਹੈ Punjab ਦੇ ਵਿੱਚ?
ਬਈ ਮੈਂ ਤੈਨੂੰ ਸਹੀ ਕਹਾਂ, ਇਹ ਦੇਖਾ ਦੇਖੀ ਹੈ।
ਦੇਖਾ ਦੇਖੀ ਹੈ।
ਕੁਝ ਸਮਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਵੀ ਇੰਜੀਨੀਅਰਿੰਗ ਦਾ ਬੜਾ ਭੂਤ ਸਵਾਰ ਹੋਇਆ ਸੀ ਲੋਕਾਂ 'ਤੇ, ਤਾਂ ਤੁਸੀਂ ਕਾਲਜਾਂ ਦੇ ਵਿੱਚ ਜਿਹੜੇ ਇੰਜੀਨੀਅਰਿੰਗ ਕਾਲਜ ਨੇ ਉਹਦੇ ਵਿੱਚ ਦੇਖਿਆ ਸੀ ਡਿਗਰੀਆਂ ਫੁੱਲ ਸੀ ਸਾਰਿਆਂ ਦੀਆਂ, ਸਾਰੇ ਕਾਲਜਾਂ ਦੇ ਵਿੱਚ ਸੀਟਾਂ ਫੁੱਲ, ਹੈ ਨਾ।
ਹੂੰ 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 ਹੂੰ
ਇਹ ਸਾਡੇ Punjabi ਨਾ ਜਿੱਧਰ ਨੂੰ ਇੱਕ ਪਾਸੇ ਨੂੰ ਲੱਗ ਗਏ ਤਾਂ ਫਿਰ ਉਹ ਉੱਧਰ ਨੂੰ ਹੀ ਚੱਲੀ ਜਾਣਾ।
ਹੂੰ ਹੂੰ ਹੂੰ
ਮੇਰੇ ਹਿਸਾਬ ਨਾਲ ਇਹ ਭਵਿੱਖ ਸੁਨਹਿਰੀ ਬਣਾਉਣ ਦੇ ਨਾਲੋਂ ਦੇਖਾ ਦੇਖੀ ਜ਼ਿਆਦਾ ਲੱਗਦੀ ਹੈ।
ਦੇਖਾ ਦੇਖੀ ਜ਼ਿਆਦਾ ਆ, ਆਪਣੇ ਆਪ ਨੂੰ ਵਧੀਆ ਦਿਖਾਉਣਾ ਉਹ।
ਜੀ ਜੀ। ਉਹ ਕਰਦੇ ਕਹਿੰਦੇ ਆ ਵੀ ਤੂੰ ਇੱਥੇ ਕੁਛ ਨਹੀਂ ਕਰਨਾ ਹੈ, ਉਹ ਪਹਿਲਾਂ ਹੀ ਕਹਿਣ ਲੱਗ ਜਾਂਦੇ, ਹਾਲੇ ਜਵਾਕ ਨੇ 10ਵੀਂ 11ਵੀਂ ਕੀਤੀ ਹੁੰਦਾ, ਪਹਿਲਾਂ ਹੀ ਕਹਿਣ ਲੱਗ ਜਾਂਦਾ ਤੂੰ ਇੱਥੇ ਕੁਛ ਨਹੀਂ ਕਰਨਾ ਬਈ, ਤੂੰ ਆਈਲੈਟਸ ਕਰ ਚੱਲ ਬਾਹਰ।
ਹੂੰ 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 ਹੂੰ
ਉਹ ਜੇ ਆਪਾਂ ਪਹਿਲਾਂ ਹੀ ਕਹਾਂਗੇ ਤਾਂ ਉਹਨੇ ਕਰਨਾ ਵੀ ਕੀ ਹੈ ਇੱਥੇ ਯਾਰ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਅੱਜ ਦੀ ਵਿਚਾਰ ਦੇ ਲਈ।
ਜੀ, ਧੰਨਵਾਦ ਜੀ।
ਸੋ ਤੁਸੀਂ ਵੀ ਸੁਣਿਆ ਹੋਣਾ ਹੈ ਕਿ Punjab ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਡਾਵਾਂਡੋਲ ਹੈ। ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਸਖਤੀ ਵਰਤੀ ਜਾਂਦੀ ਹੈ ਤਾਂ ਆਮ ਜਨਤਾ ਦੇ ਵਿੱਚ ਜਿਹੜੀ ਹੈ ਰੋਸ ਪਾਇਆ ਜਾਂਦਾ, ਤੇ ਜੇਕਰ ਪੁਲਿਸ ਪ੍ਰਸ਼ਾਸਨ ਢਿੱਲ ਵਰਤਦੀ ਹੈ ਤਾਂ ਫਿਰ ਵੀ ਜਿਹੜਾ ਆ ਲਗਾਤਾਰ ਜਿਹੜਾ ਆ ਲੋਕ ਨਾ ਖੁਸ਼ ਹੁੰਦੇ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਆਖਿਰਕਾਰ ਇਹ ਜੇ ਅਮਨ ਕਾਨੂੰਨ ਦੀ ਸਥਿਤੀ ਹੈ ਉਸ ਨੂੰ ਕੰਟਰੋਲ ਦੇ ਵਿੱਚ ਕਿਵੇਂ ਲਿਆਂਦਾ ਜਾਏਗਾ, ਕਿਵੇਂ ਜਿਹੜਾ ਆ ਲੁੱਟਾਂ ਖੋਹਾਂ 'ਤੇ ਜਿਹੜੀ ਆ ਉਹ ਨੱਥ ਪਾਈ ਜਾਂਦੀ ਹੈ। ਤੇ ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਹੁਣ ਯੂਪੀ ਬਿਹਾਰ ਦੇ ਵਿੱਚ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਸੀ ਲੁੱਟਾਂ ਖੋਹਾਂ ਦੀਆਂ, ਰਾਹ ਜਾਂਦੇ ਨੂੰ ਲੁੱਟ ਲੈਂਦੇ ਸਨ, ਤੇ ਉਹ ਹੁਣ Punjab ਦੇ ਵਿੱਚ ਜਿਹੜੀ ਹੈ ਉਹ ਆਮ ਜਿਹੀ ਜਿਹੜੀ ਹੈ ਉਹ ਗੱਲ ਹੋ ਗਈ ਹੈ, ਤੇ ਲੋਕਾਂ ਦੇ ਵਿੱਚ ਇਹਨਾਂ ਘਟਨਾਵਾਂ ਦੇ ਕਾਰਨ ਸਹਿਮ ਦਾ ਮਾਹੌਲ ਹੈ। ਸਰਕਾਰ ਤੇ ਪ੍ਰਸ਼ਾਸਨ ਨੂੰ ਇਹ ਪੁਰਜੋਰ ਅਪੀਲ ਹੈ ਕਿ ਇਸ ਜੋ ਵਰਤ ਰਿਹਾ ਵਰਤਾਰਾ ਆ ਉਸ ਦੇ ਉੱਤੇ ਜਿਹੜੀ ਆ ਉਹ ਨੱਥ ਪਾਈ ਜਾ ਸਕੇ, ਤਾਂ ਜੋ Punjab ਪਹਿਲਾਂ ਤਰ੍ਹਾਂ ਸੋਨੇ ਦੀ ਚਿੜੀ ਜਾਂ ਰੰਗਲਾ Punjab ਜਿਹੜਾ ਆ ਉਹ ਬਣ ਸਕੇ, ਤੇ ਲੋਕ ਜਿਹੜੇ ਨੇ ਜਾਂ ਕਾਰੋਬਾਰੀ ਨੇ ਜਾਂ ਉਹ ਮਹਿਲਾਵਾਂ ਨੇ, ਔਰਤਾਂ ਨੇ, ਬੱਚੀਆਂ ਨੇ, ਉਹ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਪਹਿਲਾਂ ਦੀ ਤਰ੍ਹਾਂ ਜਿਹੜੀ ਹੈ ਉਹ ਬਤੀਤ ਕਰ ਸਕਣ। ਸੋ ਇੱਕ ਨਵੇਂ ਪੋਡਕਾਸਟ ਦੇ ਲਈ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।